ਖਹੇ ਜਿਹੜੇ ਨਾਲ ਐ ਰਿਕਾਰਡ ਮੁੱਢ ਤੋਂ ਈ ਨੀ ਉਹਨਾਂ ਮੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਇਆ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਤੇ ਨਿਊ ਵੀਡੀਓ ਜੀ। ਤੇ ਅੱਜ ਵੀਰ ਆਪਣੇ ਕੋਲ ਇੱਕ ਫਾਰਮਟ੍ਰੈਕ ਸੱਠ ਹੈ ਜੀ, ਇੱਕ ਟਰਾਲੀ, ਇੱਕ ਤੂੜੀ ਵਾਲੀ ਮਸ਼ੀਨ ਤੇ ਇੱਕ ਆਹ ਵੀਰ ਦੁਕਾਨਦਾਰ ਹੈਗੇ ਨੇ ਜਿਨ੍ਹਾਂ ਦੀ ਤੁਸੀਂ ਫੋਟੋਆਂ ਦੇਖ ਰਹੇ ਹੋ। ਤੇ ਇਹ ਵੀਰ ਬਹੁਤ ਪੁਰਾਣੇ ਚੀਜ਼ਾਂ ਦਾ ਵਪਾਰ ਕਰਦੇ ਨੇ। ਇਹਨਾਂ ਕੋਲ ਤੁਹਾਨੂੰ ਦੇਖੋ ਮਿੱਟੀ ਚੱਕਣ ਵਾਲੀ ਮਸ਼ੀਨ, ਟਰੋਲੀਆਂ ਵਗੈਰਾ, ਤੂੜੀ ਵਾਲੀਆਂ ਮਸ਼ੀਨਾਂ ਤੇ ਕਈ ਹੋਰ ਪ੍ਰਕਾਰ ਦੇ ਅਲੱਗ-ਅਲੱਗ ਸੰਦ ਤੁਹਾਨੂੰ ਮਿਲ ਜਾਣਗੇ ਜੀ। ਤੇ ਬਹੁਤ ਵਧੀਆ ਕੰਮ ਚੱਲ ਰਿਹਾ ਵੀਰ ਦਾ। ਜੇਕਰ ਕੋਈ ਵੀ ਵੀਰ ਇਹਨਾਂ ਤੋਂ ਕੋਈ ਵੀ ਚੀਜ਼ ਲੈਣਾ ਚਾਹੁੰਦਾ ਜੀ ਤੇ ਪੁਰਾਣੀ ਚੀਜ਼ ਇਹਨਾਂ ਤੋਂ ਮਿਲਦੀ ਹੈ ਜੀ। ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਸਤਾਨਵੇਂ ਸੱਤ ਸਤਾਨਵੇਂ ਜੀ ਤਰਾਨਵੇਂ ਤਿੰਨ ਛੱਤੀ, ਇਹ ਇਹਨਾਂ ਦਾ ਨੰਬਰ ਹੈ ਜੀ। ਤੇ ਇਹਨਾਂ ਦੀ ਕਾਰਡ ਦੀ ਫੋਟੋ ਵੀ ਅਸੀਂ ਵਿੱਚ ਲਗਾਈ ਹੋਈ ਹੈ, ਤੁਸੀਂ ਇਹਨਾਂ ਦਾ ਕਾਰਡ ਵੀ ਦੇਖ ਸਕਦੇ ਹੋ ਜੀ। ਤੇ ਇਹ ਵਧੀਆ ਕੰਮ ਕਰ ਰਹੇ ਨੇ ਵੀਰ ਜੀ ਤੇ ਵਧੀਆ ਕੰਮ ਚੱਲ ਰਿਹਾ। ਇਹਨਾਂ ਕੋਲੋਂ ਹਰ ਇੱਕ ਪ੍ਰਕਾਰ ਦੀਆਂ ਪੁਰਾਣੀਆਂ ਟਰਾਲੀਆਂ, ਮਤਲਬ ਕਿ ਹਰ ਇੱਕ ਪ੍ਰਕਾਰ ਦੀ ਇਹਨਾਂ ਤੋਂ ਚੀਜ਼ ਮਿਲ ਸਕਦੀ ਹੈ। ਤੁਹਾਡੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਜਿਹੜੀ ਚੀਜ਼ ਵੀ ਤੁਹਾਨੂੰ ਚਾਹੀਦੀ, ਤੁਸੀਂ ਇੱਕ ਵਾਰੀ ਇਹਨਾਂ ਨੂੰ ਫੋਨ ਕਰਕੇ ਜ਼ਰੂਰ ਪੁੱਛ ਸਕਦੇ ਹੋ। ਤੇ ਇਹਨਾਂ ਦਾ ਕਾਰਡ ਤੁਸੀਂ ਦੇਖ ਰਹੇ ਹੋ, ਆ ਰਿਹਾ ਕਾਰਡ ਵੀਰ ਜੀ, ਢਿੱਲੋਂ ਐਗਰੋਟੈਕ ਵੀਰ ਇਹ ਡੀਲਰ ਨੇ। ਤੇ ਜੈਕ ਵਾਲੀਆਂ ਟਰਾਲੀਆਂ ਖਰੀਦਣ ਵੇਚਣ ਲਈ ਸੰਪਰਕ ਕਰੋ ਤੇ ਇਹਨਾਂ ਕੋਲ ਹੋਰ ਵੀ ਕਈ ਤਰ੍ਹਾਂ ਦੀਆਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ ਜੀ। ਤੇ ਕੁਲਦੀਪ ਸਿੰਘ ਨਾਂ ਹੈ ਵੀਰ, ਸੰਗਰੂਰ ਦਾ ਇਹਨਾਂ ਦਾ ਏਰੀਆ। ਤੇ ਆ ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਤੇ ਇਹਨਾਂ ਨੇ ਟਰਾਲੀ ਦੀਆਂ ਫੋਟੋਆਂ ਵੀ ਭੇਜੀਆਂ ਨੇ, ਕਈ ਹੋਰ ਸੰਦਾਂ ਦੀਆਂ ਵੀ ਫੋਟੋਆਂ ਇਸ ਵੀਡੀਓ ਦੇ ਵਿੱਚ ਦਿਖਾਈਆਂ ਨੇ। ਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਕਿਸਾਨ ਭਰਾ ਆਪਣੇ ਚੈਨਲ ਨਾਲ ਜੁੜ ਸਕਣ ਜੀ। ਤੇ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਵੀਰ ਜੀ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਉਹਨਾਂ ਦਾ ਬਹੁਤ ਧੰਨਵਾਦ। ਤੁਸੀਂ ਇੰਨਾ ਪਿਆਰ ਦੇ ਰਹੇ ਹੋ ਚੈਨਲ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰ ਜੀ। ਇਸੇ ਤਰ੍ਹਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ ਸਾਰੇ ਵੀਰਾਂ ਨੇ। ਜਿਹੜੇ ਜਿਹੜੇ ਵੀਰ ਵੀਡੀਓ ਦੇਖ ਰਹੇ ਨੇ ਉਹਨਾਂ ਨੇ ਸਬਸਕ੍ਰਾਈਬ ਕੀਤੇ ਬਿਨਾਂ ਕਿਤੇ ਨਹੀਂ ਜਾਣਾ। ਥੱਲੇ ਲਾਲ ਰੰਗ ਦਾ ਬਟਨ ਹੈ ਵੀਰ ਜੀ, ਉਹਨੂੰ ਦੱਬ ਕੇ ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਕਿਸੇ ਵੀਰ ਨੇ ਬਿਨਾਂ ਸਬਸਕ੍ਰਾਈਬ ਕੀਤੇ ਨਹੀਂ ਜਾਣਾ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਵੀਰ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸੇ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਵੀਡੀਓ ਦੇਖਣ ਲਈ ਅਸੀਂ ਡੇਲੀ ਦਸ ਤੋਂ ਪੰਦਰਾਂ ਟਰੈਕਟਰਾਂ ਦੀਆਂ ਤੇ ਅੱਡੋ ਅੱਡ ਸੰਦਾਂ ਦੀਆਂ ਵੀਡੀਓ ਅਪਲੋਡ ਕਰਦੇ ਹਾਂ ਜੀ। ਅੱਗੇ ਦੇਖ ਰਹੇ ਹੋ ਵੀਰ ਜੀ, ਤੂੜੀ ਵਾਲੀ ਮਸ਼ੀਨ ਹੈ, ਦਸ਼ਮੇਸ਼ ਵਾਲਿਆਂ ਦੀ ਮਸ਼ੀਨ ਹੈ ਵੀਰ ਜੀ। ਤੂੜੀ ਵਾਲੀ ਮਸ਼ੀਨ ਕੰਪਨੀ ਹੈਗੀ ਹੈ ਵੀਰ ਜੀ ਦੀ ਦਸ਼ਮੇਸ਼, ਤੇ ਪੰਜ ਸੌ ਸਤਾਰਾਂ ਮਾਡਲ ਹੈ ਵੀਰ ਜੀ। ਇਹ ਦੋ ਹਜ਼ਾਰ ਦਸ ਮਾਡਲ ਦੇ ਵਿੱਚ ਆਈ ਸੀਗੀ। ਇੱਕ ਲੱਖ ਤੇ ਦਸ ਹਜ਼ਾਰ ਵੀਰ ਨੇ ਦਾ ਪ੍ਰਾਈਸ ਮੰਗਿਆ ਜੀ। ਮੋਗਾ ਇਹਨਾਂ ਦਾ ਏਰੀਆ। ਸੱਤਰ ਪਰਸੈਂਟ ਵੀ ਟਾਇਰਾਂ ਦੀ ਕੰਡੀਸ਼ਨ ਪਈ ਹੈ। ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਜੀ, ਚੁਰਾਨਵੇਂ ਇੱਕ ਸੌ ਅਠੱਤਰ ਤੇਰਾਂ ਸੱਤ ਤਰਵੰਜਾ ਵੀਰ ਦਾ ਨੰਬਰ ਹੈ ਜੀ, ਜਿਹਦੇ ਉੱਤੇ ਤੁਸੀਂ ਕਨੈਕਟ ਕਰਕੇ ਖਰੀਦ ਸਕਦੇ ਹੋ ਜੀ। ਤੂੜੀ ਵਾਲੀ ਮਸ਼ੀਨ ਹੈ ਵੀਰ ਜੀ, ਦਸ਼ਮੇਸ਼ ਕੰਪਨੀ ਦੀ, ਪੰਜ ਸੌ ਸਤਾਰਾਂ, ਦੋ ਹਜ਼ਾਰ ਦਸ ਮਾਡਲ ਹੈ ਵੀਰ ਜੀ। ਇੱਕ ਲੱਖ ਤੇ ਦਸ ਹਜ਼ਾਰ ਰੁਪਏ ਦੀ ਡਿਮਾਂਡ ਹੈ ਵੀਰੇ, ਡਿਮਾਂਡ ਹੈ, ਫਾਈਨਲ ਰੇਟ ਹੈ ਨਹੀਂ ਇਹ। ਤੁਸੀਂ ਜਿਹੜਾ ਫਾਈਨਲ ਰੇਟ ਹੈ ਘੱਟ ਵੱਧ ਹੋ ਜਾਂਦਾ ਹੁੰਦਾ, ਫੋਨ ਦੇ ਉੱਤੇ ਤੁਸੀਂ ਫੋਨ ਲਾ ਕੇ ਵੀਰ ਨੂੰ ਪੁੱਛ ਸਕਦੇ ਹੋ। ਤੇ ਸਾਰੇ ਵੀਰਾਂ ਨੂੰ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਤੁਸੀਂ ਫੋਨ ਲਾਉਣਾ ਜੀ, ਇੱਕ ਮਹੀਨੇ ਤੋਂ ਬਾਅਦ ਕਿਸੇ ਵੀਰ ਨੂੰ ਕੋਈ ਫੋਨ ਨਾ ਕਰੇ। ਇੱਕ ਮਹੀਨੇ ਦੇ ਵਿੱਚ ਕਈ ਵਾਰੀ ਸੰਦ ਸੇਲ ਹੋ ਜਾਂਦੇ ਆ ਜੀ, ਇੱਕ ਮਹੀਨੇ ਵਿੱਚ ਸੰਦ ਸੇਲ ਨਹੀਂ ਹੁੰਦੇ ਤਾਂ ਇਹ ਵੀਰ ਮੈਥੋਂ ਮੁੜ ਤੋਂ ਐਡ ਪਵਾ ਸਕਦੇ ਜੀ। ਐਡ ਪਾਉਣ ਦਾ ਕੋਈ ਖਰਚਾ ਨਹੀਂ ਹੈਗਾ।
ਤੇ ਨਾ ਹੀ ਕੋਈ ਕਮਿਸ਼ਨ ਲੈਤਾ ਜਾਂਦਾ ਜੀ, ਤੁਹਾਡਾ ਆਪਦਾ ਨੰਬਰ ਦਿੱਤਾ ਜਾਂਦਾ, ਕਿਸੇ ਤਰ੍ਹਾਂ ਦਾ ਨਾ ਹੀ ਕੋਈ ਕਮਿਸ਼ਨ ਹੈ, ਨਾ ਹੀ ਕੋਈ ਖਰਚਾ, ਸਭ ਕੁਝ ਫ੍ਰੀ ਦੇ ਵਿੱਚ ਕੀਤਾ ਜਾਂਦਾ। ਤੁਸੀਂ ਤਾਂ ਸਿਰਫ ਇੱਕੋ ਹੀ ਕੰਮ ਕਰਨਾ ਵੀਰ ਜੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਰਨਾ। ਥੱਲੇ ਲਾਲ ਰੰਗ ਦਾ ਬਟਨ ਹੈ ਜੀ, ਉਹਨੂੰ ਸਬਸਕ੍ਰਾਈਬ ਕੀਤੇ ਬਿਨਾਂ ਕਿਸੇ ਵੀਰ ਨੇ ਕਿਤੇ ਨਹੀਂ ਜਾਣਾ ਜੀ। ਸਾਰੇ ਵੀਰਾਂ ਨੇ ਸਬਸਕ੍ਰਾਈਬ ਕਰ ਲੈਣਾ, ਬਸ ਤੁਹਾਡੇ ਅੱਗੇ ਇੰਨੀ ਕੁ ਬੇਨਤੀ ਹੈ ਜੀ ਮੇਰੀ। ਤੇ ਮੈਂ ਇਸੇ ਤਰ੍ਹਾਂ ਹੀ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਲੈ ਕੇ ਆਉਂਦਾ ਰਹਾਂਗਾ ਜੀ। ਤੁਹਾਡਾ ਆਪਦਾ ਚੈਨਲ ਹੈ, ਤੁਸੀਂ ਆਪ ਅੱਗੇ ਲੈ ਕੇ ਜਾਣਾ ਜੀ। ਤੇ ਫਾਰਮਟ੍ਰੈਕ ਸੱਠ ਡੀ I ਤੁਸੀਂ ਟਰੈਕ ਦੇਖ ਰਹੇ ਹੋ ਜੀ, ਫਾਰਮਟ੍ਰੈਕ ਸੱਠ ਹੈ ਜੀ ਤੇ ਦੋ ਹਜ਼ਾਰ ਪੰਜ ਮਾਡਲ ਹੈ ਜੀ। ਫਾਰਮਟ੍ਰੈਕ ਸੱਠ ਦੋ ਹਜ਼ਾਰ ਪੰਜ ਮਾਡਲ ਹੈ ਤੇ ਦੋ ਲੱਖ ਤੇ ਅੱਸੀ ਹਜ਼ਾਰ ਪ੍ਰਾਈਸ ਹੈ ਵੀਰ ਜੀ ਇਹਦਾ, ਦੋ ਲੱਖ ਤੇ ਅੱਸੀ ਹਜ਼ਾਰ ਪ੍ਰਾਈਸ ਹੈ ਜੀ। D I, sorry D I ਹੈਗਾ, ਡੀ ਐਕਸ ਹੈ ਜੀ, ਫਾਰਮਟ੍ਰੈਕ ਸੱਠ ਡੀ ਐਕਸ, ਭੁਲੇਖੇ ਨਾਲ ਬੋਲਿਆ ਗਿਆ ਸੀ, ਡੀ I D X ਹੈ ਜੀ ਇਹ। ਤੇ ਦੋ ਹਜ਼ਾਰ ਦੋ ਲੱਖ ਤੇ ਅੱਸੀ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ ਇਹਦੀ। ਪੰਜਾਬ ਇਹਨਾਂ ਦਾ ਏਰੀਆ ਜੀ, ਪਚਾਸੀ ਪਰਸੈਂਟ ਦੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਕਿਸਾਨ ਵੀਰ ਦਾ ਨੰਬਰ ਹੈਗਾ ਜੀ ਅੱਸੀ ਪੰਜ ਸੌ ਛਿਆਸੀ ਤੇ ਨੱਬੇ ਡਬਲ ਜ਼ੀਰੋ ਤਿੰਨ, ਇਹ ਵੀਰ ਦਾ ਨੰਬਰ ਹੈ ਜੀ। ਤੇ ਥੱਲੇ ਸਾਡਾ ਨੰਬਰ ਸ਼ੋ ਹੋ ਰਿਹਾ ਜੀ ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ। ਇਹ ਤੇ ਤੁਸੀਂ ਆਪਦੇ ਕੋਈ ਵੀ ਸੰਦ ਦੀਆਂ ਪੰਜ ਸੱਤ ਫੋਟੋਆਂ ਤੇ ਨਾਲ ਇਹੀ ਜਾਣਕਾਰੀ ਲਿਖਣੀ ਜਿਹੜੀ ਵੀਡੀਓ ਦੇ ਵਿੱਚ ਸ਼ੋ ਹੋ ਰਹੀ ਹੈ, ਜਾਣੀ ਕਿ tractor model, price, area, tyre, ਤੇ ਤੁਸੀਂ ਸਾਡੇ WhatsApp number ਤੇ ਭੇਜ ਦਿਓ, ਤੁਹਾਡੀ ਐਡ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਲਗਾ ਦਿਆਂਗੇ। ਐਡ ਭੇਜਣ ਲਈ ਬਸ ਤੁਸੀਂ ਹਰ ਇੱਕ ਚੀਜ਼ ਦੀ ਐਡ ਭੇਜ ਸਕਦੇ ਹੋ ਖੇਤੀ ਦੇ ਰਿਲੇਟਡ। ਤੇ ਐਡ ਭੇਜਣ ਲਈ ਸਾਡਾ WhatsApp number screen ਦੇ ਉੱਪਰ ਬਾਰ-ਬਾਰ ਸ਼ੋ ਹੋ ਰਿਹਾ ਜੀ, ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ। ਤੁਸੀਂ ਇਹਦੇ ਉੱਤੇ ਐਡ ਭੇਜ ਸਕਦੇ ਹੋ, ਤੁਹਾਡਾ ਕੋਈ ਖਰਚਾ ਨਹੀਂ। ਤੁਸੀਂ ਐਡ ਭੇਜ ਦਿਓ, ਤੁਹਾਡੀ ਐਡ ਅਸੀਂ ਉਸੇ ਦਿਨ ਹੀ ਆਪਣੇ YouTube channel ਤੇ ਲਗਾ ਦਿਆਂਗੇ ਜੀ, ਬਿਲਕੁਲ ਫ੍ਰੀ ਦੇ ਵਿੱਚ। ਅੱਗੇ ਤੁਸੀਂ ਦੇਖ ਰਹੇ ਹੋ ਵੀਰ ਜੀ ਟਰਾਲੀ ਹੈ, ਇਹ ਗਿਆਰਾਂ ਛੇ ਦੀ ਟਰਾਲੀ ਹੈ ਵੀਰ ਜੀ, ਸਿੰਗਲ ਟੈਰੀ ਪੁਰਾਣੀ ਟਰਾਲੀ ਹੈ ਵੀਰ ਜੀ। ਪੈਂਹਠ ਹਜ਼ਾਰ ਰੁਪਇਆ ਪ੍ਰਾਈਸ ਮੰਗਿਆ ਵੀਰ ਨੇ, ਪੈਂਹਠ ਹਜ਼ਾਰ ਰੁਪਇਆ ਪ੍ਰਾਈਸ ਹੈ ਜਿਹਦਾ, ਸੁਨਾਮ ਏਰੀਆ ਇਹਨਾਂ ਦਾ। ਤੇ ਚਾਲੀ ਪਰਸੈਂਟ ਵੀ ਇਹਦੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ ਪਚਾਨਵੇਂ ਤਿੰਨ ਸੌ ਪੰਜ ਪਚਵੰਜਾ ਦੋ ਅਠਾਸੀ, ਇਹ ਵੀਰ ਦਾ ਨੰਬਰ ਹੈ ਜੀ ਪਚਾਨਵੇਂ ਤਿੰਨ ਸੌ ਪੰਜ ਪਚਵੰਜਾ ਦੋ ਅਠਾਸੀ। ਇਹਦੇ ਉੱਤੇ ਤੁਸੀਂ ਕਨੈਕਟ ਕਰਕੇ ਟਰਾਲੀ ਖਰੀਦ ਸਕਦੇ ਹੋ। ਟਾਇਰਾਂ ਦੀ ਕੰਡੀਸ਼ਨ ਚਾਲੀ ਪਰਸੈਂਟ, ਏਰੀਆ ਵੀਰ ਸੁਨਾਮ, ਰੇਟ ਪੈਂਹਠ ਹਜ਼ਾਰ ਰੁਪਏ, ਸਿੰਗਲ ਟੈਰੀ, ਗਿਆਰਾਂ ਛੇ ਦੀ ਟਰਾਲੀ ਹੈ ਵੀਰ ਜੀ, ਗਿਆਰਾਂ ਫੁੱਟ ਲੰਮੀ ਛੇ ਫੁੱਟ ਚੌੜੀ ਟਰਾਲੀ ਹੈ ਵੀਰ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ। ਆਪਣੇ ਚੈਨਲ ਤੇ ਤੁਹਾਨੂੰ ਬਹੁਤ ਵਧੀਆ ਵਧੀਆ ਟਰੈਕਟਰ ਮਿਲ ਜਾਣਗੇ ਜਿਨ੍ਹਾਂ ਦਾ ਸਭ ਕੁਝ ਓਕੇ ਹੁੰਦਾ, ਸਭ ਕੁਝ ਜੈਨੂਅਨ ਹੁੰਦਾ, ਕਿਸੇ ਤਰ੍ਹਾਂ ਦੀ ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ ਵੀਰ ਜੀ। ਇਹ ਲੋਕਲ ਕਿਸਾਨਾਂ ਦੇ ਘਰੇ ਚੱਲਦੇ ਹੋਏ ਟਰੈਕਟਰ ਹੁੰਦੇ ਨੇ ਵੀਰ। ਜੇ ਕੋਈ ਡੀਲਰ ਹੁੰਦਾ ਤਾਂ ਆਪਾਂ ਸਪੈਸ਼ਲ ਦੱਸੀਦਾ ਵੀ ਇਹ ਡੀਲਰ ਹੈ, ਤੇ ਜੇਕਰ ਕਿਸਾਨਾਂ ਦੇ ਘਰੇ ਚੱਲ ਰਹੇ ਟਰੈਕਟਰ ਹੁੰਦੇ ਤਾਂ ਆਪਾਂ ਕਿਸਾਨਾਂ ਦੇ ਹੀ ਦੱਸੀਦੇ ਜੀ। ਤੇ ਕਾਗਜ਼ ਵਗੈਰਾ ਸਭ ਕੁਝ ਓਕੇ ਹੁੰਦਾ ਜਿਹੜੇ ਟਰੈਕਟਰਾਂ ਦਾ, ਉਹੀ ਟਰੈਕਟਰ ਆਪਾਂ ਤੁਹਾਡੇ ਲਈ ਲੈ ਕੇ ਆਈਦੇ ਨੇ ਜੀ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰੇ ਕਿ ਬਿਨਾਂ ਕਿਤੇ ਨਹੀਂ ਜਾਣਾ। ਥੱਲੇ ਲਾਲ ਰੰਗ ਦਾ ਬਟਨ ਹੈ ਜੀ, ਨਾਲ ਹੀ ਘੰਟੀ ਦਾ ਬਟਨ ਹੋਊ, ਉਹਨੂੰ ਵੀ ਦੱਬ ਲਿਓ। ਪਹਿਲਾਂ ਸਬਸਕ੍ਰਾਈਬ ਦਾ ਬਟਨ ਦੱਬਿਓ, ਫਿਰ ਇੱਕ ਘੰਟੀ ਆਊਗੀ ਜੀ, ਉਹਨੂੰ ਦੱਬ ਲਿਓ। ਸਾਰੇ ਵੀਰਾਂ ਦਾ ਦਿਲੋਂ ਬਹੁਤ thank you ਵੀਰ ਜੀ, ਆਪਣੇ ਨਾਲ ਬਹੁਤ ਹੀ ਵਧੀਆ ਸਬਸਕ੍ਰਾਈਬਰ ਜੁੜ ਰਹੇ ਨੇ, ਮੇਰੇ ਕਿਸਾਨ ਭਰਾ ਜੁੜ ਰਹੇ ਨੇ। ਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ। ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫਿਰ ਮੁਲਾਕਾਤ ਹੋਊਗੀ ਜੀ। ਤਦ ਤੱਕ ਲਈ ਰੱਬ।